ਲਓ ਜੀ, ਆਹ ਵੱਡੀ ਤੇ ਨਵੀਂ ਸੁਣ ਲਓ। ਉੱਪਲ ਫਾਰਮ ਟਰੈਕਟਰ ਵਾਲੀ ਕੁੜੀ ਦੇ ਮਾਮਲੇ ਦੇ ਵਿੱਚ ਨਵਾਂ ਤੇ ਵੱਡਾ ਮੋੜ ਆ ਗਿਆ ਹੈ। ਉਹ ਕਹਿੰਦੇ, ਜਦੋਂ ਮੀਆਂ ਬੀਵੀ ਹੋ ਗਏ ਰਾਜੀ ਤੇ ਹੁਣ ਕੀ ਕਰੇਗਾ ਕਾਜੀ। ਵੱਡੀ ਖਬਰ ਹੈ, ਉੱਪਲ ਫਾਰਮ ਟਰੈਕਟਰ ਵਾਲੀ ਕੁੜੀ ਦੇ ਮਾਮਲੇ ਦੇ ਵਿੱਚ ਸਮਝੌਤਾ ਹੋ ਗਿਆ। ਦੋਨੇ ਧਿਰਾਂ ਇਕੱਠੀਆਂ ਹੋ ਗਈਆਂ ਨੇ, ਉਹਨਾਂ ਨੇ ਸਮਝੌਤਾ ਕਰ ਲਿਆ। ਦੋਨੇ ਧਿਰਾਂ ਨੇ ਇਕੱਠੀ ਵੀਡੀਓ ਬਣਾ ਕੇ ਮੀਡੀਆ ਤੇ ਜਾਰੀ ਕਰ ਦਿੱਤੀ ਹੈ। ਕੁੜੀ, ਕੁੜੀ ਦਾ ਬਾਪ, ਮੁੰਡੇ ਦਾ ਬਾਪ, ਉਹ ਸਾਰੇ ਇਕੱਠੇ ਬੈਠ ਕੇ ਉਹਨਾਂ ਨੇ ਵੀਡੀਓ ਬਣਾ ਕੇ ਜਾਰੀ ਕਰ ਦਿੱਤੀ ਹੈ ਔਰ ਪੂਰੇ ਪੰਜਾਬ ਨੂੰ ਇਹ ਕਹਿ ਦਿੱਤਾ ਹੈ ਕਿ ਹੁਣ ਸਾਡਾ ਸਮਝੌਤਾ ਹੋ ਗਿਆ ਹੈ, ਗਿਲੇ ਸ਼ਿਕਵੇ ਦੂਰ ਹੋ ਗਏ ਨੇ, ਗਲਤਫਹਿਮੀਆਂ ਦੂਰ ਹੋ ਗਈਆਂ ਨੇ ਤੇ ਹੁਣ ਸਾਡੀਆਂ ਵੀਡੀਓ ਨਾ ਫੈਲਾਈਆਂ ਜਾਣ। ਹੁਣ ਜਦੋਂ ਉਹਨਾਂ ਨੇ ਸਮਝੌਤਾ ਕਰ ਲਿਆ ਤੇ ਸਵਾਲ ਵੱਡੇ ਉੱਠੇ ਨੇ, ਜਿਹੜੀ ਆਪਣੇ ਸਾਰਿਆਂ ਦੇ ਵਾਸਤੇ, ਸਮਾਜ ਦੇ ਵਾਸਤੇ ਇੱਕ ਵੱਡੀ ਸਿੱਖਿਆ ਇਹਦੇ ਵਿੱਚੋਂ ਨਿਕਲਦੀ ਹੈ। ਉਹ ਕਿਹੜੀ? ਮੰਨ ਲਓ ਹੁਣ ਉਹਨਾਂ ਦਾ ਸਮਝੌਤਾ ਵੀ ਹੋ ਗਿਆ, ਪਰ ਜਿਹੜਾ ਆਪਣਾ ਢਿੱਡ ਉਹਨਾਂ ਨੇ ਨੰਗਾ ਕਰ ਲਿਆ, ਆਪਣਾ ਝੱਗਾ ਆਪੇ ਚੁੱਕ ਕੇ, ਉਹ ਤੇ ਵਾਪਸ ਨਹੀਂ ਆਉਣਾ। ਜਿਹੜੀ ਬੇਇੱਜ਼ਤੀ ਇੱਕ ਦੂਜੇ ਦੀ ਉਹਨਾਂ ਨੇ ਕਰ ਲਈ ਹੈ, ਉਹ ਤੇ ਵਾਪਸ ਨਹੀਂ ਆਉਣੀ। ਬਹੁਤ ਸਾਰੇ ਲੋਕ ਪਹਿਲਾਂ ਹੀ ਕਹਿ ਰਹੇ ਸੀ ਵੀ ਭਾਈ ਤੁਹਾਡਾ ਘਰੇਲੂ ਮਾਮਲਾ ਹੈ, ਇਹਨੂੰ ਬਹਿ ਕੇ ਤੁਸੀਂ ਨਜਿੱਠ ਲਓ, ਇੱਕ ਦੂਜੇ ਦੇ ਸਿਰ ਖੇਹ ਨਾ ਪਾਓ, ਮਿੱਟੀ ਨਾ ਪੱਟੋ। ਉਹ ਕਹਿੰਦੇ ਨੇ ਕਿ ਗਈ ਇੱਜ਼ਤ ਵਾਪਸ ਨਹੀਂ ਆਉਂਦੀ ਤੇ ਇੱਜ਼ਤ ਵਾਪਸ ਨਹੀਂ ਮੁੜਦੀ ਹੁੰਦੀ। ਸਿਹਤ ਖਰਾਬ ਹੋ ਜੇ ਤਾਂ ਸਮਝ ਲਓ ਕੁਝ ਕੁ ਨੁਕਸਾਨ ਹੋਇਆ, ਧਨ ਦਾ ਨੁਕਸਾਨ ਹੋ ਜੇ ਤਾਂ ਸਮਝੋ ਕੁਝ ਨਹੀਂ ਹੋਇਆ, ਵਾਪਸ ਆ ਜਾਊਗਾ, ਪਰ ਜੇ ਇੱਜ਼ਤ ਦਾ ਨੁਕਸਾਨ ਹੋ ਜੇ ਤਾਂ ਵੱਡਾ ਨੁਕਸਾਨ ਮੰਨਿਆ ਜਾਂਦਾ ਹੈ। ਹੁਣ ਇਸ ਮਾਮਲੇ ਦੇ ਵਿੱਚ ਜਦੋਂ ਅਜੇ ਪੂਰੇ ਪੰਜਾਬ 'ਚ ਲੋਕ ਬਹਿਸਾਂ ਕਰ ਰਹੇ ਨੇ, ਕੁੱਕੜ ਲੜਾਈਆਂ ਚੱਲ ਰਹੀਆਂ ਨੇ, ਲੋਕ ਬਹਿਸੋ ਬਹਿਸੀ ਸੋਸ਼ਲ ਮੀਡੀਆ ਤੇ ਹੋ ਰਹੇ ਨੇ, ਕੁਝ ਮੁੰਡੇ ਦੇ ਹੱਕ 'ਚ ਬੋਲ ਰਹੇ ਆ, ਕੁਝ ਕੁੜੀ ਦੇ ਹੱਕ 'ਚ ਬੋਲ ਰਹੇ ਆ। ਅਜੇ 2 ਘੰਟੇ ਪਹਿਲਾਂ ਜਿਹੜੀ ਪੰਜਾਬ ਦੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਹੈ, ਉਹ ਫੇਰ ਮੀਡੀਆ ਦੇ ਸਾਹਮਣੇ ਆਏ, ਵੱਡੀ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਕਿ ਅਸੀਂ ਮੁੰਡੇ ਦੇ ਉੱਪਰ ਰੇਪ ਦੀ, ਬਲਾਤਕਾਰ ਦੀ ਧਾਰਾ ਲਾਤੀ ਹੈ, ਆਹ ਧਾਰਾ ਲਾਤੀ ਹੈ, ਆਹ ਲਾਤੀ ਹੈ, ਕੁੜੀ ਨੂੰ ਬਲੈਕਮੇਲ ਕੀਤਾ ਗਿਆ, ਕੁੜੀ ਟੈਨਸ਼ਨ 'ਚ ਹੈ, ਡਿਪਰੈਸ਼ਨ 'ਚ ਹੈ। ਇਹ ਸਾਰੀਆਂ ਗੱਲਾਂ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਕਹਿ ਰਹੀ ਹੈ। ਆਪਣੇ ਆਪ ਉਹਨਾਂ ਨੇ ਇਸ ਮਾਮਲੇ ਦਾ ਨੋਟਿਸ ਲਿਆ, ਕਾਰਵਾਈ ਕੀਤੀ। ਪਰ ਹੁਣ ਆ ਜਿੱਦਾਂ ਸਮਝੌਤਾ ਹੋਇਆ, ਇਹ ਕੀ ਹੈ? ਦੇਖੋ, ਜੇ ਪੂਰਾ ਨਿਚੋੜ ਕੱਢ ਕੇ ਅਕਲ ਨਾਲ ਗੱਲ ਕਰੀਏ ਤਾਂ ਸਮਝੌਤਾ ਹੋਇਆ ਤਾਂ ਵਧੀਆ ਹੋਇਆ। ਦੇਖੋ, ਲੜਾਈ ਨੂੰ ਜਿੰਨਾ ਮਰਜ਼ੀ ਲੱਸੀ ਵਾਂਗ ਅੱਗੇ ਵਧਾ ਲਈਏ ਤੇ ਜਿੰਨਾ ਮਰਜ਼ੀ ਘਟਾ ਲਈਏ, ਇਹ ਆਪਦੇ ਵੱਸ ਹੈ। ਦੋਨਾਂ ਧਿਰਾਂ ਨੇ ਅਕਲਮੰਦੀ ਕੀਤੀ ਮੇਰੇ ਹਿਸਾਬ ਨਾਲ, ਸਮਝੌਤਾ ਕਰ ਲਿਆ, ਲੜਾਈ ਨੂੰ ਰੋਕ ਲਿਆ। ਪਰ ਜਿਹੜੀ ਕਰਤੂਤ ਕੁੜੀ ਦੀ ਵੀਡੀਓ ਵਾਇਰਲ ਹੋਣ ਦੀ ਹੋਈ ਆ, ਉਹ ਕਰਤੂਤ ਨਾ ਮਾਫ ਕਰਨ ਯੋਗ ਆ। ਕਿਸੇ ਨੇ ਵੀ ਵੀਡੀਓ ਵਾਇਰਲ ਕੀਤੀ ਹੋਵੇ, ਪਰ ਇਹ ਬਿਲਕੁਲ ਘਟੀਆ ਕੰਮ ਸੀਗਾ। ਕਿਸੇ ਨੇ ਕੀਤਾ, ਬਹੁਤ ਗਲਤ ਕੀਤਾ ਔਰ ਪੂਰੇ ਸਮਾਜ ਨੂੰ ਚਾਹੀਦਾ ਹੈ ਕਿ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਕਿਸੇ ਤੇ ਕਿੰਨਾ ਵੀ ਗਿਲਾ ਸ਼ਿਕਵਾ ਹੋਵੇ, ਲੜਾਈ ਝਗੜਾ ਹੋਵੇ, ਕਿਸੇ ਦੀ ਇੱਜ਼ਤ ਨੂੰ ਸਿੱਧਾ ਹੱਥ ਪਾਉਣਾ ਇਹ ਠੀਕ ਨਹੀਂਗਾ।
ਸੋ ਇਸ ਕੇਸ ਦੇ ਵਿੱਚ ਇਸ ਤਰ੍ਹਾਂ ਹੋਇਆ, ਵੀਡੀਓ ਵਾਇਰਲ ਹੋਈਆਂ ਨੇ ਅਸ਼ਲੀਲ, ਤਾਂ ਕੁੜੀ ਨੇ ਵੀ ਕਿਹਾ ਵੀ ਇਹ ਵੀਡੀਓ ਸਹੀ ਨੇ, ਇਹ ਮੇਰੀਆਂ ਨੇ। ਉਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਉਹ ਜਿਹੜੀ ਇੰਸਟਾਗ੍ਰਾਮ ਵਾਲੀ ਕੁੜੀ ਸੀ ਕਮਲ ਭਾਬੀ, ਉਹਦੇ ਮਾਮਲੇ ਦੇ ਵਿੱਚ ਫਰਾਰ ਹੈ, ਉਹਨੇ ਵੀ ਇੱਕ ਰਿਕਾਰਡਿੰਗ ਪਾਈ ਵੀ ਅਸੀਂ ਇਸ ਮਾਮਲੇ ਦੇ ਵਿੱਚ ਦਾਖਲ ਹੋਵਾਂਗੇ ਔਰ ਜੇ ਪੁਲਿਸ ਨੇ ਇਨਸਾਫ ਨਾ ਦਿੱਤਾ ਤਾਂ ਕੁੜੀ ਬਦਲਾ ਲਵੇਗੀ ਤੇ ਅਸੀਂ ਵੀ ਉੱਥੇ ਹਾਜ਼ਰ ਹੋਵਾਂਗੇ। ਜਦੋਂ ਇਹ ਸਾਰੀਆਂ ਗੱਲਾਂ ਇੱਥੋਂ ਤੱਕ ਵੱਧ ਗਈਆਂ ਤਾਂ ਹੁਣ ਦੋਨਾਂ ਧਿਰਾਂ ਨੇ ਸਮਝੌਤਾ ਕਰ ਲਿਆ। ਇਹਦੇ ਚੋਂ ਕਿਹੜੀਆਂ-ਕਿਹੜੀਆਂ ਆਪਣੇ ਸਮਝਣ ਦੇ ਲਈ ਗੱਲਾਂ ਨਿਕਲਦੀਆਂ ਨੇ? ਪਹਿਲੀ ਤਾਂ ਗੱਲ ਪਿਆਰਿਓ ਇਹ ਆ, ਛੇਤੀ ਇੰਜ ਨਹੀਂ ਕਰਨਾ ਚਾਹੀਦਾ। ਘਰਾਂ 'ਚ ਗਿਲੇ ਸ਼ਿਕਵੇ ਹੁੰਦੇ ਨੇ, ਰਿਸ਼ਤਿਆਂ 'ਚ ਹੁੰਦੇ ਨੇ, ਪ੍ਰੇਮੀ ਪ੍ਰੇਮਿਕਾਵਾਂ 'ਚ ਹੁੰਦੇ ਨੇ, ਸਾਰਿਆਂ 'ਚ ਹੁੰਦੇ ਨੇ, ਪਰ ਆਪਣੇ ਘਰ ਦਾ ਖਿਲਾਰਾ ਨਹੀਂ ਪਾਈਦਾ ਹੁੰਦਾ। ਗੁਰਦਾਸ ਮਾਨ ਦਾ ਇੱਕ ਗੀਤ ਹੈ, ਸਤਰਾਂ ਸੀਗੀਆਂ ਕਿ ਕੋਰਟ ਕਚਹਿਰੀ ਦੇ ਵਿੱਚ ਮੁੱਕ ਜੂ, ਦਿਲ 'ਚੋਂ ਮੁੱਕਣਾ ਨਹੀਂ, ਇੱਕ ਵਾਰੀ ਜੇ ਪੈ ਜੇ ਰੌਲਾ ਘਰ ਦੀ ਭੰਡੀ ਦਾ। ਉਹ ਗੀਤ ਤੁਸੀਂ ਸੁਣਿਆ ਹੋਇਆ ਸਾਰਿਆਂ ਨੇ ਵੀ ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ। ਉਸ ਗੀਤ ਦੇ ਵਿੱਚ ਇਹ ਸਤਰਾਂ ਨੇ, ਕੋਰਟ ਕਚਹਿਰੀ ਦੇ ਵਿੱਚ ਮੁੱਕ ਜੂ, ਦਿਲ 'ਚੋਂ ਮੁੱਕਣਾ ਨਹੀਂ, ਇੱਕ ਵਾਰੀ ਜੇ ਪੈ ਜੇ ਰੌਲਾ ਘਰ ਦੀ ਭੰਡੀ ਦਾ। ਸੋ ਮੈਨੂੰ ਲੱਗਦਾ ਹੈ ਕਿ ਜਿਹੜੀ ਕਬੀਰ ਸਾਹਿਬ ਦੀ ਇੱਕ ਪੰਕਤੀ ਹੈ, ਮੈਂ ਪਹਿਲਾਂ ਖਿਮਾ ਦਾ ਜਾਚਕ ਹੋ ਜਾਵਾਂ, ਕਿਸੇ ਵੇਲੇ ਸ਼ਬਦ ਪ੍ਰੋਪਰ ਨਹੀਂ ਮੂੰਹ ਚੋਂ ਨਿਕਲ ਪਾਉਂਦਾ। ਉਹ ਇਸ ਤਰ੍ਹਾਂ ਸੀ ਬਈ, "ਰਹਿਮਨ ਧਾਗਾ ਪ੍ਰੇਮ ਕਾ ਮਤ ਤੋਰੋ ਝਟਕਾਏ, ਟੂਟੇ ਤੋ ਫਿਰ ਜੁੜੇ ਨਾ, ਜੁੜੇ ਗਾਂਠ ਪਰ ਜਾਏ।" ਮਤਲਬ ਜਿਹੜਾ ਧਾਗਾ ਹੈ ਨਾ ਪ੍ਰੇਮ ਦਾ, ਰਿਸ਼ਤਿਆਂ ਦੇ ਸਤਿਕਾਰ ਦਾ, ਉਹਨੂੰ ਨਹੀਂ ਤੋੜਨਾ ਚਾਹੀਦਾ ਝਟਕੇ ਨਾਲ। ਪਹਿਲੀ ਗੱਲ ਤਾਂ ਉਹ ਟੁੱਟਿਆ ਦੁਬਾਰਾ ਜੁੜਦਾ ਨਹੀਂ, ਜੇ ਜੁੜੇ ਤਾਂ ਉਹਦੇ 'ਚ ਗੰਢ ਪੈ ਜਾਂਦੀ ਆ, ਉਹ ਪਹਿਲਾਂ ਵਾਂਗ ਨਹੀਂ ਜੁੜ ਸਕਦਾ। ਇਹ ਗੱਲ ਬਿਲਕੁਲ ਠੀਕ ਆ। ਮੈਂ ਫਿਰ ਖਿਮਾ ਦਾ ਜਾਚਕ ਹੋ ਜਾਵਾਂ, ਜੇਕਰ ਇਹ ਪੰਕਤੀ ਜਾਂ ਇਹਦੇ ਵਿੱਚ ਕੋਈ ਮੇਰੇ ਤੋਂ ਬੋਲਦਿਆਂ ਕੋਈ ਗਲਤੀ ਰਹਿ ਗਈ ਹੋਵੇ ਤਾਂ। ਮੇਰੀ ਭਾਵਨਾ ਜਿਹੜੀ ਆ ਉਹ ਇਹ ਹੈ ਕਿ ਚੀਜ਼ਾਂ ਨੂੰ ਸਾਨੂੰ ਸਮਝਣਾ ਚਾਹੀਦਾ ਹੈ, ਅਸਰ ਕਰਨਾ ਚਾਹੀਦਾ ਹੈ। ਤਾਂ ਇਸ ਮਾਮਲੇ ਦੇ ਵਿੱਚ ਬਹੁਤ ਵੱਡੀ ਸਿੱਖਿਆ, ਦੋਨਾਂ ਨੇ ਇੱਕ ਦੂਜੇ ਦਾ ਜਲੂਸ ਕੱਢਿਆ, ਆਪਦੀ ਬਹੁਤ ਜ਼ਿਆਦਾ ਹੇਠੀ ਵੀ ਕਰਵਾਈ, ਇੱਕ ਦੂਜੇ ਤੇ ਵੱਡੇ ਵੱਡੇ ਇਲਜ਼ਾਮ ਲਾਏ। ਕੁੜੀ ਨੇ ਕਿੰਨੇ ਚੈਨਲਾਂ ਤੇ ਇੰਟਰਵਿਊ ਕਰਾਤੀਆਂ ਮੁੰਡੇ ਦੇ ਪਰਿਵਾਰ ਦੇ ਖਿਲਾਫ, ਮੁੰਡੇ ਦੇ ਪਿਤਾ ਨੇ ਕਿੰਨੇ ਸਾਰੇ ਚੈਨਲਾਂ ਤੇ ਬੋਲਤਾ ਕੁੜੀ ਦੇ ਖਿਲਾਫ, ਕੁੜੀ ਦੇ ਪਿਤਾ ਦੇ ਖਿਲਾਫ। ਦੋਨਾਂ ਨੇ ਇੱਕ ਦੂਜੇ ਤੇ ਦੋਸ਼ ਵੀ ਲਾਤੇ, ਬੜੇ ਹੀ ਹੇਠਲੇ ਪੱਧਰ ਦੇ ਦੋਸ਼। ਕੁੜੀ ਨੇ ਲਾਏ ਮੁੰਡਾ ਗਲਤ ਹੈ, ਮੁੰਡੇ ਦੇ ਪਿਤਾ ਨੇ ਲਾਏ ਵੀ ਕੁੜੀ ਜਿਹੜੀ ਆ ਉਹ ਐਦਾਂ ਐਦਾਂ ਕਰਕੇ ਐਦਾਂ ਐਦਾਂ ਗਲਤ ਹੈ। ਤਾਂ ਮੈਨੂੰ ਲੱਗਦਾ ਇਹ ਸਾਰਾ ਕੁਝ ਲੋਕਾਂ ਸਾਹਮਣੇ ਪੇਸ਼ ਕਰਕੇ ਕੀ ਮਿਲਦਾ ਹੈ?
ਕੀ ਲੋਕ ਕਿਸੇ ਮਸਲੇ ਦਾ ਹੱਲ ਕੱਢ ਦੇਣਗੇ? ਮੈਨੂੰ ਲੱਗਦਾ ਲੜਾਈ ਝਗੜਾ ਕੋਈ ਵੀ ਹੋਵੇ, ਕਈ ਵਾਰ ਆਪਾਂ ਕਹਿੰਦੇ ਆ ਲੋਕਾਂ 'ਚ ਨਿਤਾਰਾ ਹੋ ਜਾਊਗਾ, ਲੋਕਾਂ 'ਚ ਨਿਤਾਰਾ ਹੋ ਜਾਊਗਾ। ਲੋਕਾਂ 'ਚ ਕਦੇ ਕੋਈ ਨਿਤਾਰਾ ਨਹੀਂ ਹੁੰਦਾ। ਲੋਕ ਸਿਰਫ ਤਮਾਸ਼ਾ ਵੇਖਦੇ ਨੇ, ਸਮਾਜ ਤਮਾਸ਼ਾ ਵੇਖਦਾ ਹੈ। ਦੋਨਾਂ ਧਿਰਾਂ ਨੂੰ ਉਂਗਲਾਂ ਲਾਈਆਂ ਜਾਂਦੀਆਂ ਨੇ, ਦੋਨਾਂ ਧਿਰਾਂ ਨੂੰ ਪੰਪ ਲਾਏ ਜਾਂਦੇ ਨੇ, ਦੋਨਾਂ ਧਿਰਾਂ ਨੂੰ ਕੇਸਾਂ 'ਚ ਉਲਝਾਇਆ ਜਾਂਦਾ ਹੈ, ਦੋਨਾਂ ਧਿਰਾਂ ਦੇ ਅੰਦਰ ਨਫ਼ਰਤ ਹੋਰ ਭਰੀ ਜਾਂਦੀ ਹੈ। ਇਸ ਤੋਂ ਇਲਾਵਾ ਸਮਾਜ ਕੁਝ ਨਹੀਂ ਕਰਦਾ। ਜਿਹੜੇ ਬੰਦੇ ਕੋਲ, ਮੰਨ ਲਓ ਜਿਹੜੀ ਧਿਰ ਕੋਲ ਵਿਅਕਤੀ ਬੈਠੇ ਨੇ, ਉਹਦੇ ਮੂੰਹ ਤੇ ਉਹਨੂੰ ਕਹਿ ਦੇਣਗੇ ਤੂੰ ਸਹੀ ਹੈ, ਦੂਜਾ ਗਲਤ ਹੈ। ਜਦੋਂ ਉਹ ਉੱਠ ਜਾਏਗਾ ਤਾਂ ਫੇਰ ਕਹਿਣਗੇ ਇਹਦੇ ਲੱਛਣ ਵੀ ਉਹੀ ਨੇ, ਇਹ ਵੀ ਐਂ ਆ, ਇਹ ਵੀ ਐਂ ਆ, ਇਹ ਵੀ ਐਂ ਆ। ਪਰ ਉਹ ਬੰਦੇ ਨੂੰ ਐਂ ਲੱਗਦਾ ਜਿਵੇਂ ਸਾਰੇ ਮੇਰੇ ਪੱਖ 'ਚ ਨੇ, ਪਰ ਸਮਾਜ ਇਹ ਦੋ ਮੂੰਹਾਂ, ਦਾਤੀ ਨੂੰ ਦੰਦੇ ਇੱਕ ਪਾਸੇ ਤੇ ਸਮਾਜ ਨੂੰ ਦੋਵਾਂ ਪਾਸੇ ਲੱਗੇ ਪਏ ਨੇ। ਇਹ ਕਿਸੇ ਨੂੰ ਨਹੀਂ ਬਖਸ਼ਦਾ। ਕਿਸੇ ਦਾ ਮਾਮਲਾ ਹੋਵੇ, ਇੱਥੇ ਤਮਾਸ਼ਬੀਨ ਹੀ ਹੁੰਦੇ ਨੇ ਜ਼ਿਆਦਾਤਰ। ਲੱਖ ਚੋਂ ਕੋਈ ਇੱਕ ਹੋਊਗਾ ਜਿਹੜਾ ਦਿਲੋਂ ਕਿਸੇ ਦੇ ਲੜਾਈ ਝਗੜੇ ਕਲੇਸ਼ ਦੇ ਉੱਪਰ ਹਮਦਰਦੀ ਰੱਖਦਾ ਹੋਊਗਾ ਜਾਂ ਉਹਨੂੰ ਨਿਬੇੜਨਾ ਚਾਹੁੰਦਾ ਹੋਊਗਾ। ਬਾਕੀ ਸਾਰੇ ਤਾਂ ਤਮਾਸ਼ਾ ਵੇਖਦੇ ਨੇ, ਵਧਾਉਂਦੇ ਨੇ ਤੇ ਅੰਦਰੋਂ ਖੁਸ਼ ਹੁੰਦੇ ਨੇ, ਗੜਗਿੱਲੀਆਂ ਮਾਰਦੇ ਨੇ, ਹੱਸਦੇ ਨੇ। ਭਾਵੇਂ ਆਪਦੇ ਘਰੇ ਸਾਰਿਆਂ ਦੇ ਉਹੀ ਕੁਛ ਚੱਲੀ ਜਾਂਦਾ। ਕੋਈ ਘਰ ਦੁਨੀਆ ਤੇ ਐਸਾ ਨਹੀਂ ਜਿਸ 'ਚ ਕਲੇਸ਼, ਲੜਾਈ ਝਗੜਾ, ਮਨ ਮੁਟਾਵ ਨਾ ਹੁੰਦੇ ਹੋਣ, ਪਰ ਦੂਜਿਆਂ ਵੇਲੇ ਤਮਾਸ਼ਾ ਵੇਖਣ ਦੀ ਆਦਤ ਸਾਡੇ ਤਮਾਸ਼ਬੀਨ ਸਮਾਜ ਦੇ ਲੋਕਾਂ ਨੂੰ ਪੈ ਚੁੱਕੀ ਹੈ। ਸੋ ਅੱਗੇ ਲਹਿੰਬਰ ਹੁਸੈਨਪੁਰੀ ਹੋਰਾਂ ਨੇ ਆਪਣੇ ਘਰ ਦਾ ਬਹੁਤ ਮਾਮਲਾ ਉਛਾਲਿਆ, ਫਿਰ ਜੋਤੀ ਨੂਰਾਂ ਤੇ ਉਹਨਾਂ ਦੇ ਪਰਿਵਾਰ ਨੇ ਆਪਣੇ ਨਿੱਜੀ ਰਿਲੇਸ਼ਨਾਂ ਨੂੰ ਸੋਸ਼ਲ ਮੀਡੀਆ ਤੇ ਉਛਾਲਿਆ, ਤੇ ਫਿਰ ਆ ਹੁਣ ਉੱਪਲ ਜਿਹੜੇ ਫਾਰਮ ਵਾਲੀ ਬੇਟੀ ਹੈ, ਇਹਨਾਂ ਦੇ ਘਰ ਦਾ ਮਾਮਲਾ ਇਸ ਤਰ੍ਹਾਂ ਸੋਸ਼ਲ ਮੀਡੀਆ ਤੇ ਉਛਲਿਆ। ਮੈਨੂੰ ਲੱਗਦਾ ਹੈ ਠੀਕ ਹੋਇਆ, ਸਮਝੌਤਾ ਹੋ ਗਿਆ, ਹੋਣਾ ਚਾਹੀਦਾ ਹੈ। ਸਵਾਲ ਇਹ ਹੈ ਵੀ ਜਲੂਸ ਕੱਢ ਕੇ ਕੀ ਮਿਲ ਜਾਂਦਾ? ਬੜੇ ਸਾਰੇ ਲੋਕ ਐਸੇ ਵੀ ਸੁਣੇ ਆ ਜਿਹੜੇ ਕਹਿੰਦੇ ਆ ਵੀ ਲੜ ਤੇ ਅਸੀਂ ਬਹੁਤ ਵਾਰ ਪੈਂਦੇ ਆ ਸਾਲ 'ਚ ਪਤੀ ਪਤਨੀ, ਪਰ ਅਸੀਂ ਕਦੇ ਘਰ ਦੇ ਦੂਜੇ ਜੀਆਂ ਨੂੰ ਵੀ ਪਤਾ ਨਹੀਂ ਲੱਗਣ ਦਿੱਤਾ। ਕਈ ਬੰਦੇ ਇਹੋ ਜਿਹੇ ਵੇਖੇ, ਉਹ ਕਹਿੰਦੇ ਹਫ਼ਤਾ ਹੋ ਗਿਆ ਅਸੀਂ ਦੋਨੇ ਇੱਕ ਦੂਜੇ ਨਾਲ ਰੁੱਸੇ ਹੋਏ ਆ, ਪਰ ਸਾਡੇ ਘਰੇ ਕਿਸੇ ਨੂੰ ਨਹੀਂ ਪਤਾ। ਵਧੀਆ ਅਸੀਂ ਘਰੇ ਵਿਚਰਦੇ ਆ, ਉਹਨੂੰ ਪਤਾ ਮੈਂ ਉਹਦੇ ਨਾਲ ਰੁੱਸਿਆ, ਪਰ ਅਸੀਂ ਤਮਾਸ਼ਾ ਨਹੀਂ ਵਿਖਾਇਆ। ਬਹੁਤ ਸਾਰੇ ਲੋਕ ਐਸੇ ਵੀ ਨੇ ਜਿਹੜੇ ਗੱਲ ਇੰਨੀ ਕੁ ਹੁੰਦੀ ਆ, ਰਾਈ ਦਾ ਪਹਾੜ ਬਣਾ ਕੇ ਪਹਿਲਾਂ ਆਂਢ ਗੁਆਂਢ ਨੂੰ ਤਮਾਸ਼ਾ ਵਿਖਾਉਂਦੇ ਨੇ ਤੇ ਉਸ ਤੋਂ ਬਾਅਦ ਗੱਲ ਕੋਈ ਵੀ ਨਹੀਂ ਨਿਕਲਦੀ। ਮੈਨੂੰ ਲੱਗਦਾ ਹੈ ਆਪਣੇ ਇੱਜ਼ਤ ਮਾਨ ਸਨਮਾਨ ਦੇ ਮਾਮਲੇ ਨੂੰ ਵੱਡਾ ਕਰਨਾ ਚਾਹੀਦਾ ਹੈ। ਜੇਕਰ ਸਾਡੇ 'ਚ ਸੰਗ ਸ਼ਰਮ ਦਾ ਲੈਵਲ ਵੱਡਾ ਹੋਊਗਾ ਤਾਂ ਅਸੀਂ ਬਹੁਤ ਸਾਰੀਆਂ ਲੜਾਈਆਂ ਨੂੰ, ਝਗੜਿਆਂ ਨੂੰ, ਕਲੇਸ਼ਾਂ ਨੂੰ ਤੇ ਜਲੂਸ ਕੱਢਣ ਨੂੰ ਰੋਕ ਸਕਦੇ ਹਾਂ। ਜੇਕਰ ਅਸੀਂ ਇਹ ਮੰਨਾਂਗੇ, ਜਿਵੇਂ ਇੱਕ ਵਿਚਾਰ ਬਹੁਤ ਫੈਲਿਆ, ਸਮਾਜ ਦੀ ਪਰਵਾਹ ਨਾ ਕਰੋ, ਇਹਨਾਂ ਤਾਂ ਬੋਲੀ ਜਾਣਾ ਹੁੰਦਾ ਹੈ, ਪਰਵਾਹ ਕਰਨੀ ਪੈਂਦੀ ਹੈ। ਜਿਹੜੇ ਲੋਕ ਇਹ ਸੋਚਦੇ ਨੇ ਸਮਾਜ ਦੀ ਪਰਵਾਹ ਨਾ ਕਰੋ, ਤੇ ਰਹਿਣਾ ਉਹਨਾਂ ਨੇ ਕਿੱਥੇ ਆ? ਇਸੇ ਸਮਾਜ 'ਚ। ਉਹਨਾਂ ਨੇ ਜੰਗਲ 'ਚ ਪਸ਼ੂਆਂ ਨਾਲ ਤਾਂ ਜਾ ਕੇ ਰਹਿਣਾ ਨਹੀਂ। ਜਿਹੜੇ ਸਮਾਜ 'ਚ ਵਿਅਕਤੀ ਦੀ ਰਿਸਪੈਕਟ ਹੀ ਨਾ ਰਹਿ ਜਾਏ, ਮਿਹਣੇ ਤਾਨੇ ਵੱਜਣੇ ਸ਼ੁਰੂ ਹੋ ਜਾਣ, ਉਸ ਸਮਾਜ 'ਚ ਬੰਦਾ ਜੀ ਕਿਵੇਂ ਲਊਗਾ? ਇਹ ਵੱਡਾ ਸਵਾਲ ਹੈ। ਪਰ ਆਮ ਲੋਕਾਂ ਦੀ ਬੁੱਧੀ 'ਚ ਕਈ ਵਾਰ ਇਹ ਨਹੀਂ ਆਉਂਦਾ, ਇਸ ਕਰਕੇ ਉਹ ਖਿਲਾਰੇ ਪਾ ਲੈਂਦੇ ਨੇ। ਸੋ ਇਸ ਮਾਮਲੇ 'ਚ ਜੇ ਅੱਜ ਉਹਨਾਂ ਨੇ ਮਾਮਲਾ ਨਜਿੱਠ ਲਿਆ ਨਾ, ਵਧੀਆ ਕੀਤਾ, ਸਹੀ ਕੀਤਾ। ਪਰ ਮੁੰਡੇ ਜਾਂ ਜਿਹਨੇ ਵੀ ਉਹ ਵੀਡੀਓ ਲੀਕ ਕੀਤੀ ਹੈ, ਉਹ ਗਲਤ ਕੀਤਾ ਹੈ। ਉਹ ਪਹਿਲਾਂ ਵੀ ਗਲਤ ਸੀ, ਉਹ ਅੱਜ ਵੀ ਗਲਤ ਹੈ। ਹੁਣ ਉਹ ਲੋਕਾਂ ਨੂੰ ਕਹਿ ਰਹੇ ਨੇ ਵੀ ਵੀਡੀਓ ਡਿਲੀਟ ਕਰ ਦਿਓ। ਇੱਥੇ ਮੈਂ ਕਹੂੰਗਾ ਵੀ ਵੀਡੀਓ ਬਣਵਾਈਆਂ ਕਿਹਨੇ ਨੇ? ਹੁਣ ਅੱਜ ਜੇ ਤੁਸੀਂ ਬਾਅਦ ਚ ਕਹੋ ਵੀ ਇਹਦੇ ਤੇ ਅਸੀਂ ਕੇਸ ਕਰਦੇ, ਉਹਨੇ ਵੀਡੀਓ ਡਿਲੀਟ ਕੀਤੀ, ਪਹਿਲਾਂ ਚੈਨਲਾਂ ਤੇ ਬਹਿ ਬਹਿ ਕੇ ਲੋਕ ਤਾਂ ਤੁਹਾਡੇ ਕੋਲ ਨਹੀਂ ਸੀ ਆਏ ਨਾ, ਤੁਸੀਂ ਆਪ ਲੋਕਾਂ 'ਚ ਆਪਦਾ ਮਾਮਲਾ ਲੈ ਕੇ ਆਏ ਨਾ, ਤੇ ਤੁਸੀਂ ਖਿਲਾਰਾ ਪਾਇਆ ਨਾ। ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸੀ ਵੀ ਤੁਹਾਡਾ ਮਸਲਾ ਕੀ ਹੈ। ਤਾਂ ਤੁਸੀਂ ਲੋਕਾਂ ਦੇ ਸਾਹਮਣੇ ਨਿੱਕੀ ਨਿੱਕੀ ਗੱਲ ਆਪਦੀ ਰੱਖੀ, ਤਾਂ ਅੱਜ ਜੇ ਲੋਕ ਬੋਲੇ ਨੇ ਤਾਂ ਬੁਲਵਾਏ ਨੇ ਤੁਸੀਂ ਖੁਦ। ਪਰ ਫਿਰ ਵੀ ਮੈਂ ਕਹੂੰਗਾ ਪਿਆਰਿਓ, ਉਹਨਾਂ ਦੀ ਬੇਨਤੀ ਨੂੰ ਮੰਨ ਕੇ ਕਿਸੇ ਕੋਲ ਵੀ ਉਹਨਾਂ ਦੀ ਕੋਈ ਗਲਤ ਵੀਡੀਓ ਹੈ, ਉਹਨੂੰ ਡਿਲੀਟ ਕਰ ਦਿਓ, ਤਾਂ ਕਿ ਉਹਨਾਂ ਦੀ ਅਗਲੀ ਜ਼ਿੰਦਗੀ ਜੇ ਉਹ ਠੀਕ ਚਲਾਉਣੀ ਚਾਹੁੰਦੇ ਨੇ ਤਾਂ ਠੀਕ ਚੱਲ ਸਕੇ। ਇਹੀ ਇੱਕ ਚੰਗੇ ਵਿਅਕਤੀ ਦੀ ਭਾਵਨਾ ਹੋਣੀ ਚਾਹੀਦੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।